ਉਹਨਾਂ ਬਾਰੇ ਚ ਕਿਹਾ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਲੇਕਿਨ ਬੜਾ ਅਫਸੋਸ ਹੈ ਕਿ ਬਦਲਾਅ ਦੇ ਨਾਂ ਤੇ ਉਮੀਦ ਦੀ
ਸੋਹਲ ਸਾਹਿਬ, ਪਲੀਜ਼, ਸੋਹਲ ਸਾਹਿਬ, ਬੋਲਣ ਦਿਓ।
ਬਦਲਾਅ ਦੇ ਨਾਂ ਦੀ ਉਮੀਦ ਦੀ ਇੱਕ ਕਿਰਨ ਸੀ ਕੱਲ੍ਹ, ਜਦੋਂ ਬਜਟ ਜਿਹੜਾ ਪੜ੍ਹਿਆ ਜਾ ਰਿਹਾ ਸੀ ਟੀਵੀ ਦੇ ਉੱਤੇ, ਮਹਿਲਾਵਾਂ ਨੂੰ ਬੜੀ ਉਮੀਦ ਸੀ ਕਿ ਸ਼ਾਇਦ ਚੌਥੇ ਬਜਟ ਦੇ ਵਿੱਚ ਔਰਤਾਂ ਵਾਸਤੇ ਜਿਹੜਾ ਵਾਅਦਾ ਕੀਤਾ ਗਿਆ ਸੀ ਕਿ 1000 ਰੁਪਇਆ ਉਹਨਾਂ ਨੂੰ ਦਿੱਤਾ ਜਾਏਗਾ, ਉਹਦੀ ਅਨਾਉਂਸਮੈਂਟ ਸ਼ਾਇਦ ਕੀਤੀ ਜਾਵੇ। ਪਰ ਬੜੀ ਨਿਰਾਸ਼ਾ ਹੋਈ ਮਹਿਲਾਵਾਂ ਨੂੰ ਖਾਸ ਤੌਰ ਤੇ, ਕਿਉਂਕਿ 36,000 ਦਾ ਜਿਹੜਾ ਬੈਕਲੌਗ ਹੈ, ਉਹ ਹਰ ਮਹਿਲਾ ਦਾ ਸਟੈਂਡ ਕਰਦਾ, ਔਰ ਅਗਲੀ ਬਜਟ ਤੱਕ ਤੇ 48,000 ਰੁਪਇਆ ਇੱਕ ਮਹਿਲਾ ਦੇ ਨਾਂ ਦਾ ਹੋ ਜਾਏਗਾ। ਸੋ ਇਹ ਕਦੋਂ ਤੱਕ ਕਰਨਗੇ, ਇਹਦੇ ਬਾਰੇ ਚ ਕੋਈ ਜ਼ਿਕਰ ਨਹੀਂ ਹੈ। Free bus service.